ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦੇ ਲਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਹਲਕਾ ਸਾਹਨੇਵਾਲ ਦੇ ਵੱਖ-ਵੱਖ ਪਿੰਡਾਂ ਵਿੱਚ ਨਸ਼ਾ ਮੁਕਤੀ ਯਾਤਰਾ ਪਹੁੰਚੀ। ਇਸ ਦੌਰਾਨ ਪੰਜਾਬ ਜੈਨਕੋ ਬੋਰਡ ਲਿਮਟਿਡ ਦੇ ਚੇਅਰਮੈਨ ਨਵਜੋਤ ਸਿੰਘ ਜਰਗ ਵੱਲੋਂ ਪਿੰਡ ਵਾਸੀਆਂ ਨੂੰ ਨਸ਼ਿਆਂ ਦੇ ਖਿਲਾਫ ਸਹੁੰ ਚੁਕਾਈ ਗਈ। ਪਿੰਡ ਭੈਣੀ ਦੁਆਬਾ, ਭੈਣੀ ਸਾਲੂ ਅਤੇ ਬੌਂਕੜ ਗੁੱਜਰਾਂ ਦੇ ਨਿਵਾਸੀਆਂ ਨੇ ਸਰਕਾਰ ਦੀ ਨਸ਼ਿਆਂ ਵਿਰੁੱਧ ਮੁਹਿੰਮ ਦੀ ਸ਼ਲਾਘਾ ਕੀਤੀ।
ਅਸੀਂ ਪਿੰਡ ਬੌਂਕੜ ਗੁੱਜਰਾਂ ਦੇ ਨਿਵਾਸੀ ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਨਸ਼ਿਆਂ ਦੇ ਖਿਲਾਫ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ। ਅਸੀਂ ਕਿਸੇ ਨਸ਼ਾ ਤਸਕਰ ਨੂੰ ਪਿੰਡ ਵਿੱਚ ਵੜਨ ਨਹੀਂ ਦੇਵਾਂਗੇ। ਸਾਡੇ ਪਿੰਡ ਵਿੱਚ ਜੋ ਵੀ ਨਸ਼ੇ ਕਰਦੇ ਹਨ, ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ। ਅਸੀਂ ਕਿਸੇ ਵੀ ਨਸ਼ਾ ਤਸਕਰ ਦੀ ਖੁਦ ਵੀ ਜ਼ਮਾਨਤ ਨਹੀਂ ਕਰਵਾਵਾਂਗੇ ਅਤੇ ਪਿੰਡ ਦੇ ਕਿਸੇ ਹੋਰ ਵਿਅਕਤੀ ਨੂੰ ਜ਼ਮਾਨਤ ਦੇਣ ਤੋਂ ਰੋਕਾਂਗੇ। ਅਸੀਂ ਸਾਰਾ ਪਿੰਡ ਮਿਲ ਕੇ ਆਪਣੇ ਪਿੰਡ ਨੂੰ ਨਸ਼ਾ ਮੁਕਤ ਬਣਾਵਾਂਗੇ। ਦੇਖੋ, ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਜੀ ਦੀ ਅਗਵਾਈ ਦੇ ਵਿੱਚ, ਕੇਜਰੀਵਾਲ ਸਾਹਿਬ ਜੀ ਦੀ ਅਗਵਾਈ ਦੇ ਵਿੱਚ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਪੰਜਾਬ ਦੇ ਵਿੱਚ ਇਹ ਯਾਤਰਾ ਕੀਤੀ ਜਾ ਰਹੀ ਆ, ਉਸ ਦੇ ਤਹਿਤ ਪਾਰਟੀ ਵੱਲੋਂ ਮੇਰੀ ਜਿਹੜੀ ਡਿਊਟੀ ਲਾਈ ਗਈ ਆ ਹਲਕਾ ਸਾਹਨੇਵਾਲ ਦੇ ਵੱਖ-ਵੱਖ ਪਿੰਡਾਂ ਦੇ ਵਿੱਚ, ਪਿਛਲੇ 3-4 ਦਿਨਾਂ ਤੋਂ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਜਾਗਰੂਕ ਕਰਕੇ ਨਗਰ ਦੇ ਲੋਕਾਂ ਨੂੰ, ਤਾਂ ਇਸ ਜਿਹੜੀ ਮੁਹਿੰਮ ਆ ਯੁੱਧ ਨਸ਼ਿਆਂ ਵਿਰੁੱਧ, ਉਸ ਦੀ ਜਾਣਕਾਰੀ ਦਿੱਤੀ ਜਾ ਰਹੀ ਆ। ਹਰ ਪਿੰਡਾਂ ਦੇ ਪਿੰਡ ਜਿਹੜੇ ਉਹ ਨਸ਼ੇ ਦੇ ਖਿਲਾਫ ਸਹੁੰ ਖਾ ਕੇ ਜੁਟ ਰਹੇ ਨੇ ਵੀ ਤਾਂ ਕਿ ਪੂਰਾ ਪਿੰਡ ਨੂੰ ਨਸ਼ਾ ਮੁਕਤ ਕੀਤਾ ਜਾਵੇ, ਕਿਉਂਕਿ ਇਹ ਜਿਹੜਾ ਬਹੁਤ ਵੱਡਾ ਕੋਹੜ ਪੰਜਾਬ ਨੂੰ ਪਿਛਲੇ ਸਮੇਂ 'ਚ ਪਿਛਲੀਆਂ ਸਰਕਾਰਾਂ ਦੇ ਅੰਦਰ ਉਹਨਾਂ ਦੀਆਂ ਨਲਾਇਕੀਆਂ ਦੇ ਕਾਰਨ, ਭਾਵੇਂ ਉਹ ਅਕਾਲੀ ਦਲ ਦੀ ਸਰਕਾਰ ਰਹੀ, ਭਾਵੇਂ ਕਾਂਗਰਸ ਦੀ ਸਰਕਾਰ ਰਹੀ, ਉਹਨਾਂ ਦੇ ਨਲਾਇਕੀਆਂ ਦੇ ਕਾਰਨ ਜਿਹੜੇ ਸਾਡੇ ਪੰਜਾਬ ਦੇ ਘਰ ਉੱਜੜ ਰਹੇ ਨੇ, ਘਰਾਂ ਦੇ ਘਰ ਬਰਬਾਦ ਹੋ ਰਹੇ ਨੇ, ਉਹਨਾਂ ਨੂੰ ਬਚਾਉਣ ਲਈ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਜੋ ਤਹੱਈਆ ਕਰਿਆ, ਉਸ ਦੇ ਤਹਿਤ ਅਸੀਂ ਪਿੰਡ-ਪਿੰਡ ਜਾ ਕੇ ਲੋਕਾਂ ਨੂੰ ਅਵੇਅਰ ਕਰ ਰਹੇ ਹਾਂ। ਔਰ ਬਹੁਤ ਵਧੀਆ ਤੁਸੀਂ ਤਿੰਨੇ ਪ੍ਰੋਗਰਾਮਾਂ 'ਚ ਨਾਲ ਰਹੇ ਹੋ। ਬੜੀ ਵੱਡੀ ਪੱਧਰ ਤੇ ਜਿਹੜੀ ਉਹ ਸੰਗਤ ਆ, ਉਹ ਜੁੜ ਰਹੀ ਹੈ ਔਰ ਇਸ ਚੀਜ਼ ਨੂੰ ਸ਼ੁਕਰ ਕਰ ਰਹੀ ਹੈ, ਉਹ ਪਰਮਾਤਮਾ ਦਾ, ਮਾਨ ਸਾਹਿਬ ਦਾ ਵੀ ਧੰਨਵਾਦ ਕਰ ਰਹੇ ਨੇ ਵੀ ਕੋਈ ਨਾ ਕੋਈ ਉਹਨਾਂ ਦੇ ਦੁੱਖਾਂ ਦਾ ਸਹਾਈ ਹੋਣ ਵਾਲਾ ਬਣਿਆ ਤੇ ਉਹਨਾਂ ਦੇ ਦੁੱਖ ਸੁੱਖ ਦੇ ਵਿੱਚ ਖੜਿਆ, ਪੰਜਾਬ ਨੂੰ ਨਸ਼ਾ ਮੁਕਤ ਕਰਨ ਲਈ।
ਲੁਧਿਆਣਾ ਪੱਛਮੀ ਜਿਮਨੀ ਚੋਣ ਦਾ ਜਿਹੜਾ ਤਰੀਕਾਂ ਦਾ ਐਲਾਨ ਹੋ ਗਿਆ ਜੀ, ਨੈਸ਼ਨ ਵੀ ਜਿਹੜੇ ਸ਼ੁਰੂ ਹੋਣ ਜਾ ਰਹੇ ਆ।
ਦੇਖੋ, ਜਦੋਂ ਦੀ ਸਰਕਾਰ ਬਣੀ ਆ, 92 ਐਮਐਲਏ ਨਾਲ ਬਣੀ ਸੀ। ਉਸ ਤੋਂ ਬਾਅਦ ਜਿਹੜਾ ਜਿਹੜਾ ਵੀ ਸਮਾਂ ਆਇਆ, ਉਹ 92 ਤੋਂ ਵੱਧ ਗਿਆ। ਤੇ ਇਹ ਜਿਹੜਾ ਸੀਟ ਉਹ 92 ਤੋਂ ਜਿਹੜੇ ਵਧੇ ਨੇ, ਇਹ ਤਾਂ ਸੀਟ ਸਾਡੀ ਆਪਦੀ ਹੈ, ਤਾਂ ਜਿੱਤੀ ਜਾਣੀ ਆ। ਕਾਂਗਰਸ ਦੇ ਬੜੇ ਬੜੇ ਲੀਡਰ, ਕਾਂਗਰਸ ਦੇ ਜਿਹੜਾ ਸੂਬਾ ਪ੍ਰਧਾਨ ਆ, ਕਾਂਗਰਸ ਦਾ ਵੱਡਾ ਲੀਡਰ ਸੁਖਜਿੰਦਰ ਰੰਧਾਵਾ, ਉਹ ਆਪਣੀਆਂ ਸੀਟਾਂ ਤੱਕ ਨਹੀਂ ਬਚਾ ਸਕੇ। ਉਹ ਅਸੀਂ ਉਹਨਾਂ ਦੀਆਂ ਜਿੱਤੀਆਂ ਹੋਈਆਂ 22 ਦੇ ਵਿੱਚ ਜਿੱਤ ਲਈਆਂ, ਤਾਂ ਸਾਡੀ ਆਪਣੀ ਸੀਟ ਆ। ਪ੍ਰਮਾਤਮਾ ਦੇ ਨੇ ਜੇ ਜਿਹੜੇ ਉਹਦੇ ਨਾਲ ਜਿਹੜਾ ਅਸੀਂ ਇਹ ਜ਼ਰੂਰ ਜਿੱਤਾਂਗੇ।
ਬਹੁਤ ਵਧੀਆ ਉਪਰਾਲਾ ਜੀ ਇਹ। ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ, ਬੱਚੇ ਵਿਚਾਰੇ ਨਸ਼ਿਆਂ ਦੇ ਮਾਰੇ, ਚਾਰ ਚਾਰ ਭੈਣਾਂ ਦੇ ਇਕੱਲੇ ਇਕੱਲੇ ਭਰਾ ਨੇ ਜਿਹੜੇ ਨਸ਼ਿਆਂ ਕਰਕੇ ਮਤਲਬ ਬਹੁਤ ਵਿਚਾਰਿਆਂ ਦਾ ਨੁਕਸਾਨ ਹੋ ਰਿਹਾ ਅਤੇ ਬਹੁਤ ਵਧੀਆ ਗੌਰਮੈਂਟ ਨੇ ਜਿਹੜਾ ਉੱਤਾ ਚੱਕਿਆ, ਬਹੁਤ ਵਧੀਆ ਜੀ।
ਹਾਂਜੀ ਗਰਚਾ ਸਾਹਿਬ, ਪਿੰਡ ਦੀ ਪੰਚਾਇਤ ਵੱਲੋਂ ਜੀ ਕਿਸ ਤਰ੍ਹਾਂ ਯੋਗਦਾਨ ਪਾਇਆ ਜਾ ਰਿਹਾ ਸਰਕਾਰ ਦੀ ਇਸ ਸਕੀਮ ਦੇ ਨਾਲ, ਜਿਸ ਤਰ੍ਹਾਂ ਪਿੰਡ ਪਿੰਡ ਆ ਕੇ ਹੁਣ ਸਹੁੰ ਚੁਕਾਈ ਜਾਂਦੀ ਹੈ?
ਹਾਂਜੀ। ਮੈਂ ਆਮ ਪਾਰਟੀ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਜੀ, ਜਿੰਨੇ ਵੀ ਨਵਜੋਤ ਸਿੰਘ ਮੰਡੇਰ ਜਰਗ, ਅਸੀਂ ਅੱਜ ਪ੍ਰਣ ਕਰਿਆ ਵੀ ਆਪਾਂ ਪਿੰਡ 'ਚ ਕਿਸੇ ਨੂੰ ਨਸ਼ਾ ਨਹੀਂ ਵੇਚਣ ਦੇਣਾ, ਨਾ ਜਿਹੜਾ ਕਰੂਗਾ ਉਹਦੇ ਪਿੱਛੇ ਨਹੀਂ ਜਾਣਾ। ਇਹ ਉਪਰਾਲਾ ਵਾ ਜੀ ਸਾਡਾ। ਡੇਲੀ ਰੋਜ਼ ਜਾਂਦੇ ਹਾਂ, ਪੰਜ ਚਾਰ ਪਿੰਡ ਕੱਢਦੇ ਹਾਂ, ਹੌਲੀ ਹੌਲੀ ਸਾਰੇ ਨਸ਼ਾ ਮੁਕਤ ਹੋ ਜਾਣਗੇ।
ਹੁਣ ਤੁਹਾਡੇ ਪਿੰਡ ਦੀ ਕੀ ਸਥਿਤੀ ਹੈ ਜੀ? ਇੱਥੇ ਨੌਜਵਾਨ ਨੇ ਜਿਹੜੇ, ਕੀ ਇੱਥੇ ਜਿਹੜੇ ਨੌਜਵਾਨ ਆ ਉਹ ਵੀ ਨਸ਼ਾ ਮੁਕਤ ਨੇ?
ਹਾਂਜੀ, ਸਾਡੇ ਪਿੰਡ ਤਾਂ ਜੀ ਕੋਈ ਨਾ ਵੇਚਦਾ ਵਾ, ਨਾ ਕੋਈ ਐਡਾ ਹੈਗਾ ਵਾ, ਸਾਰਾ ਨਸ਼ਾ ਮੁਕਤ ਆ ਤਕਰੀਬਨ।
ਕੀ ਅਪੀਲ ਕਰਦੇ ਹੋ ਨੌਜਵਾਨਾਂ ਨੂੰ ਜੀ?
ਮੈਂ ਸਾਰੇ ਨੌਜਵਾਨ ਭਰਾਵਾਂ ਨੂੰ ਅਪੀਲ ਕਰਦਾ ਵਾਂ ਵੀ ਇਹੋ ਜਿਹੇ ਚਿੱਟੇ ਵਰਗੇ ਨਸ਼ੇ ਤੋਂ ਟੀਕੇ ਲਾ ਲਾ ਮੁੰਡੇ ਮਰਦੇ ਨੇ, ਬਈ ਅੱਗੇ ਵਾਸਤੇ ਆਪਦੇ ਘਰੋਂ ਕੰਮ ਕਾਰ ਕਰੋ, ਨਸ਼ਿਆਂ ਦਾ ਖਹਿੜਾ ਛੱਡੋ।